ਜੈ Sri Dhanwantri ਜੀ। ਅੱਜ ਮੈਂ ਆਪਣੇ ਉਹਨਾਂ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ ਜਿਨ੍ਹਾਂ ਦੀ ਛਾਤੀ 'ਚ ਤੇ ਗਲੇ 'ਚ ਬਲਗਮ ਜੰਮ ਜਾਂਦੀ ਹੈ। ਸਰ ਬਲਗਮ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ, ਉਹਨਾਂ ਵਾਸਤੇ ਇੱਕ ਅਜਿਹਾ ਨੁਕਤਾ ਤਿਆਰ ਕਰਿਆ ਹੈ। ਇਹਦੇ 'ਚ ਆਪਾਂ ਨੇ ਕੀ ਲੈਣਾ ਹੈਗਾ ਜੀ? ਇਹਦੇ ਵਿੱਚ ਆਪਾਂ ਨੇ ਇੱਕ ਪਾਨ ਦਾ ਪੱਤਾ ਲੈ ਲੈਣਾ, ਉਹ 'ਤੇ 1/4 ਚਮਚ ਅਜਮੈਣ, ਚਮਚੇ ਦਾ ਚੌਥਾ ਹੀ ਹਿੱਸਾ ਸ਼ਹਿਦ ਦਾ ਲੈਣਾ, ਦੋ ਲੌਂਗ ਰੱਖ ਲੈਣੇ ਨੇ। ਇਹਨੂੰ ਫੋਲਡ ਕਰਕੇ ਮੂੰਹ 'ਚ ਪਾ ਲੈਣਾ, ਸਿਰਫ ਇਹਨੂੰ ਉਹ ਚੂਸੀ ਜਾਣਾ। ਜਿਹੜਾ ਇਹਦਾ ਉਹ ਰਸਾ ਹੋਵੇਗਾ ਪਾਨ ਦਾ, ਉਹਨੂੰ ਬਾਹਰੇ ਨਹੀਂ ਥੁੱਕਣਾ ਹੈਗਾ, ਉਹਨੂੰ ਸਿਰਫ ਅੰਦਰ ਹੀ ਲੰਘਾਉਣਾ। ਇਸ ਦੇ ਨਾਲ ਤੁਹਾਡੇ ਕੁਝ ਦਿਨਾਂ ਵਿੱਚ ਹੀ ਤੁਹਾਨੂੰ ਇਹਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ। ਜਿਹੜੀ ਤੁਹਾਡੀ ਬਲਗਮ ਆ, ਉਹ ਵੀ ਬਾਹਰ ਨਿਕਲ ਜੂਗੀ ਕੁਝ ਦਿਨਾਂ 'ਚ ਹੀ ਬਿਨਾਂ ਰਾਹਤ ਤੋਂ। ਇਹਦੇ ਵਿੱਚ ਆਪਾਂ ਨੇ ਸਿਰਫ ਇਹੀ ਕਰਨਾ। ਜੈ Sri Dhanwantri ਜੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ, ਨਾਲ ਹੀ ਜਿਹੜਾ ਘੰਟੇ ਵਾਲਾ ਬਟਨ ਆ ਉਹ ਜ਼ਰੂਰ ਦਬਾ ਲਿਓ। ਜੈ Sri Dhanwantri ਜੀ।